ਇੰਜ ਲੱਗਦਾ ਜਿਵੇਂ ਕਿਸਾਨ ਜੱਥੇਬੰਦੀਆਂ ਸਰਕਾਰ ਦੇ ਨਾਲ ਰਲ ਕੇ ਚੱਲਦੀਆਂ, ਤਾਲਮੇਲ ਚੰਗੇ ਬਣੇ ਹੋਏ ਆ, ਅੰਦਰ ਖਾਤੇ ਧਰਨੇ ਜ਼ਰੂਰ ਲਾਉਂਦੀਆਂ ਨੇ ਜਥੇਬੰਦੀਆਂ, ਕਿਸਾਨ ਜਥੇਬੰਦੀਆਂ। ਤੁਹਾਡੇ ਵੱਲੋਂ ਵੀ ਕਿਹਾ ਗਿਆ ਕਿ ਮੌੜ ਦੇ ਵਿੱਚ ਰੈਲੀ ਦੇ ਵਿੱਚ ਕਿਵੇਂ ਇਹਨਾਂ ਨੇ ਤਾਮਜਾਮ ਤੇ ਲੋਕਾਂ ਦੇ ਪੈਸੇ ਦੀ ਬਰਬਾਦੀ ਕੀਤੀ ਹੈ, ਤੇ ਉੱਥੇ ਕਿਸਾਨ ਜਥੇਬੰਦੀਆਂ ਨੇ ਕਿਉਂ ਵਿਰੋਧ ਨਹੀਂ ਕੀਤਾ, ਕਿਉਂ ਨਹੀਂ ਗਈਆਂ ਕਿਸਾਨ ਜਥੇਬੰਦੀਆਂ?
ਅੱਜ ਉਹੀ ਤਾਂ ਸਿਆਪਾ ਪਿਆ ਵਾ ਨਾ। ਹੁਣ ਤੁਸੀਂ ਦੇਖੋ, ਮੌੜ ਮੰਡੀ ਦੇ ਵਿੱਚ ਰੈਲੀ ਹੋਈ ਹੈ, ਸਾਰੀ ਸਰਕਾਰੀ ਟਰਾਂਸਪੋਰਟ ਉੱਥੇ ਝੋਂਕਤੀ ਇਹਨਾਂ ਨੇ। ਔਰ ਜਿਹੜੀ ਇਹ ਫਲੈਕਸ ਬੋਰਡਾਂ ਦੀ ਗੱਲ ਹੈ, ਇਹ ਉਹਨਾਂ ਨੂੰ ਵੀ ਪਹਿਲਾਂ ਲੰਘ ਹੋਣਾ। ਇਹ ਤਾਂ ਦੱਸ ਕਿ ਕਿਸਾਨ ਜਥੇਬੰਦੀ ਕੋਈ ਬੋਲੂਗੀ ਤਾਂ ਲੋਕਾਂ ਨੇ ਫੱਟੇ ਗੱਲਾਂ ਕਹਿ ਦੇਣੀਆਂ ਹੁੰਦੀਆਂ ਜੀ, ਇਹ ਤਾਂ ਤੁਹਾਡੇ ਕੋਈ ਏਜੰਡੇ ਹੀ ਨਹੀਂ ਹੈ। ਠੀਕ ਹੈ ਕਿ ਨਹੀਂ? ਜਿੱਥੋਂ ਤੱਕ ਤੁਸੀਂ ਗੱਲ ਕਰੀ ਅੰਦਰ ਖਾਤੇ ਗੱਲਬਾਤ ਚੱਲ ਰਹੀ ਹੈ ਕੋਈ ਜਥੇਬੰਦੀਆਂ ਦੀ, ਵੇਖੋ ਹੋਰਾਂ ਦੀ ਤਾਂ ਮੈਂ ਨਹੀਂ ਦੇ ਸਕਦਾ ਗਰੰਟੀ। ਸਰਕਾਰਾਂ ਦੇ ਨੁਮਾਇੰਦੇ, ਸਰਕਾਰਾਂ ਦੇ ਮੰਤਰੀ, ਐਮਐਲਏ ਬੇਲੋੜੀਆਂ ਸਿਕਿਉਰਿਟੀਆਂ ਲਈ ਫਿਰਦੇ ਆ। ਇਹ ਸਰਕਾਰਾਂ ਵਾਲੇ ਲੋਕ ਰੈਲੀਆਂ ਕਰਦੇ ਆ, ਬੇਵਜ੍ਹਾ ਇਕੱਠ ਕਰਕੇ ਪੰਜਾਬ ਦੇ ਖਜ਼ਾਨੇ ਤੇ ਬੋਝ ਪਾਉਂਦੇ ਆ। ਗੱਲਾਂ ਇਹਨਾਂ ਨੇ ਕਹੀਆਂ ਸੀ, ਔਨ the record ਆ ਸਾਰੀਆਂ ਗੱਲਾਂ।
ਤੇ ਸਰਕਾਰ ਪਿੰਡਾਂ ਦੇ ਵਿੱਚੋਂ ਚੱਲ ਰਹੀ ਹੈ, ਜਿਹੜੀ ਸਰਕਾਰ ਹੈ ਉਹ ਲੋਕਾਂ ਦੇ ਘਰਾਂ ਦੇ ਵਿੱਚੋਂ ਚੱਲ ਰਹੀ ਹੈ, ਤੇ ਸਰਕਾਰੀ ਅਫਸਰਸ਼ਾਹੀ ਹੈ ਜਿਹੜੀ ਘਰਾਂ ਦੇ ਵਿੱਚ ਜਾ ਕੇ ਲੋਕਾਂ ਦੇ ਕੰਮ ਕਰ ਰਹੀ ਹੈ। ਕਿਸਾਨਾਂ ਵੱਲੋਂ ਅੱਜ ਇੱਥੇ ਧਰਨਾ ਦਿੱਤਾ ਗਿਆ ਸੀ, ਕਾਫੀ ਲੰਬੇ ਸਮੇਂ ਤੋਂ ਧਰਨਾ ਦਿੱਤਾ ਜਾ ਰਿਹਾ। ਐਸਡੀਐਮ ਦਫ਼ਤਰ ਜੈਤੋ ਵਿਖੇ ਬੈਠੇ ਆ, ਗੱਲਬਾਤ ਕਰਦੇ ਆ। ਕਿਸਾਨ ਪਹੁੰਚੇ ਹੋਏ ਆ, ਕਿਉਂ ਕਿਸਾਨ ਆਏ ਦਿਨ ਧਰਨਾ ਲਾ ਲੈਂਦੇ ਆ, ਕੀ ਕਾਰਨ ਆ? ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਏ ਦਿਨ ਧਰਨਾ ਲੱਗਿਆ ਹੁੰਦਾ, ਕੀ ਕਾਰਨ ਆ?
ਆਏ ਦਿਨ ਨਹੀਂ, ਧਰਨਾ ਤਾਂ ਤਿੰਨ ਮਹੀਨੇ ਹੋ ਗਏ ਲੱਗੇ ਨੂੰ। ਕਾਰਨ ਇਹੋ ਹੀ ਹੈ ਵੀ ਪਝੱਤਰ ਸਾਲ ਲੋਕਾਂ ਨੇ ਬੜੇ ਸੰਤਾਪ ਦੇ ਕੱਟੇ ਹੈ, ਪੰਜਾਬ ਵਾਸਤੇ ਚੰਗਾ ਦਿਨ ਦੇਖਣ ਨੂੰ ਕਦੀ ਨਹੀਂ ਸੀ ਮਿਲਿਆ। ਪੰਜਾਬ ਵਾਸੀਆਂ ਨੇ ਇੱਕ ਨਵੇਂ ਜਜ਼ਬੇ ਦੇ ਨਾਲ ਅੱਜ ਪੰਜਾਬ ਦੀ ਮੌਜੂਦਾ ਸਰਕਾਰ ਹੈ ਜਿਹੜੀ ਆਮ ਆਦਮੀ ਪਾਰਟੀ, ਉਹਨਾਂ ਵੱਲੋਂ ਕੀਤੀਆਂ ਗੱਲਾਂ ਦੇ ਮੁਤਾਬਕ ਵੱਡਾ ਫਤਵਾ ਦਿੱਤਾ। ਅੱਜ ਲੋਕ ਧਰਨੇ ਦੇ ਵਿੱਚ ਇਸੇ ਕਰਕੇ ਹੈ ਕਿ ਉਮੀਦ ਲੋਕਾਂ ਨੂੰ ਇਹ ਸੀ ਵੀ ਸ਼ਾਇਦ ਕੋਈ ਪੰਜਾਬ ਦਾ ਭਲਾ ਹੋਊਗਾ। ਉਹ ਕਹਿੰਦੇ ਅਸੀਂ ਪੰਜਾਬ ਦੇ ਆਮ ਲੋਕਾਂ ਦੇ ਧੀਆਂ ਪੁੱਤ ਹਾਂ, ਵੀ ਸ਼ਾਇਦ ਕੋਈ ਭਲਾ ਹੋਊਗਾ। ਭਲਾ ਹੋਣ ਦੀ ਬਜਾਏ ਜਿਹੜੇ ਹਾਲਾਤ ਉਦੋਂ ਵੀ ਬਦ ਤੋਂ ਬਦਤਰ ਹੋ ਗਏ। ਹੁਣ ਕਿਸਾਨ ਧਰਨੇ ਤੇ ਕਿਉਂ ਹੈ? ਇਹਨਾਂ ਨੇ ਗੱਲਾਂ ਕਹੀਆਂ ਜਦੋਂ ਸੱਤਾ ਤੋਂ ਬਾਹਰ ਸੀ ਕਿ ਅਸੀਂ ਦਿੱਲੀ ਦੇ ਵਿੱਚ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਤੀ। ਇਹ ਗੱਲਾਂ ਪੰਜਾਬ ਦੇ ਮੁੱਖ ਮੰਤਰੀ ਦੀਆਂ ਸਟੇਟਮੈਂਟਾਂ ਤੁਸੀਂ ਸੱਥਾਂ 'ਚ ਖੜ੍ਹੇ ਦੀਆਂ ਦੇਖ ਸਕਦੇ ਹੋ। ਦਿੱਲੀ ਦੇ ਵਿੱਚ ਕਣਕ ਛੱਬੀ ਸੌ ਰੁਪਏ ਨੂੰ ਵਿਕਦੀ ਹੈ, ਅਸੀਂ ਸਵਾਮੀਨਾਥਨ ਦੀ ਰਿਪੋਰਟ ਤੇ ਤਰਜ਼ ਦੇ ਭਾਅ ਦੇ ਰਹੇ ਹਾਂ ਉੱਥੇ। ਇਹ ਗੱਲਾਂ ਕਹੀਆਂ। ਔਰ ਇਹਨਾਂ ਦੀ ਅੱਜ ਅਨਮੋਲ ਗਗਨਮਾਨ ਬੀਬੀ ਹੈ, ਮਿਨਿਸਟਰ ਆ ਉਹ, ਉਹਨੇ ਚੁਟਕੀਆਂ ਵਜਾ ਵਜਾ ਇਹ ਗੱਲਾਂ ਕਹੀਆਂ ਕਿ ਸਾਡੀ ਸਰਕਾਰ ਬਣਾਓ, ਪੰਜ ਮਿੰਟਾਂ ਦੇ ਵਿੱਚ ਤੇਈਆਂ ਫਸਲਾਂ ਤੇ ਐਮਐਸਪੀ ਦੇ ਦੇਣਾ। ਔਰ ਇਹਨਾਂ ਨੇ ਇਹ ਵੀ ਗੱਲਾਂ ਕਹੀਆਂ ਕਿ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਦਾ ਸਾਨੂੰ ਸੁਨੇਹਾ ਆ ਚੁੱਕਿਆ ਹੈ ਕਿ ਜਦੋਂ ਕੋਈ ਫਸਲ ਕਿਸਾਨ ਦੀ ਕੁਦਰਤੀ ਆਫਤ ਦੇ ਨਾਲ ਮਰਦੀ ਹੈ ਤਾਂ ਉਹਦੀਆਂ ਗਰਦੌਰੀਆਂ ਬਾਅਦ ਚ ਹੋ ਜਾ ਕਰਨਗੀਆਂ, ਵੀਹ ਵੀਹ ਹਜ਼ਾਰ ਰੁਪਇਆ ਕਿੱਲੇ ਦਾ ਪਹਿਲਾਂ ਖਾਤਿਆਂ 'ਚ ਪਾ ਦਿਆ ਕਰੋ। ਇਹ ਗੱਲਾਂ ਔਨ the record ਹੈ। ਹੁਣ ਅੱਜ ਅਸੀਂ ਇਹ ਜਿਹੜੇ ਹਰ ਰੋਜ਼ ਧਰਨਿਆਂ ਦੀ ਤੁਸੀਂ ਗੱਲ ਕਹੀ ਹੈ, ਇਹ ਤਾਂ ਲੱਗ ਰਹੇ ਹੈ ਜਿੰਨੀਆਂ ਗੱਲਾਂ ਪੰਜਾਬ ਦੀ ਮੌਜੂਦਾ ਸਰਕਾਰ ਨੇ ਸੱਤਾ ਤੋਂ ਬਾਹਰ ਹੁੰਦਿਆਂ ਕਹੀਆਂ ਸੀ, ਅੱਜ ਉਹਨਾਂ ਦੇ ਵਿੱਚੋਂ ਕੋਈ ਇੱਕ ਗੱਲ ਤਾਂ ਸਾਨੂੰ ਵਿਖਾ ਦਿਓ ਜਿਹਦੇ ਉੱਤੇ ਕੋਈ ਖਰੀ ਉਤਰੀ ਹੋਵੇ, ਕੋਈ ਲਾਗੂ ਹੋਈ ਹੋਵੇ। ਕਿਸਾਨ ਦੀ ਕਣਕ ਗੜੇਮਾਰੀ ਨਾਲ ਬੁਰੀ ਤਰ੍ਹਾਂ ਮਰ ਗਈ।
ਤੁਸੀਂ ਕਹਿੰਦੇ ਹੋ ਇੱਕ ਗੱਲ ਵਿਖਾ ਦਿਓ, ਫਲੈਕਸ ਬੋਰਡ ਲੱਗੇ ਪਏ ਤਾਂ ਕਹਿੰਦੇ ਸਾਰੀਆਂ ਗੱਲਾਂ ਪੂਰੀਆਂ ਕਰਤੀਆਂ ਸੀ।
ਮੈਂ ਕਹਿੰਦਾ ਉਹੀ ਗੱਲਾਂ ਨਾ, ਇਹ ਗੱਲਾਂ ਤਾਂ ਸੱਤਾ ਤੋਂ ਬਾਹਰ ਇਹਨਾਂ ਨੇ ਕਹੀਆਂ ਸੀ ਵੀ ਵੀ ਜਿਹੜੇ ਸਰਕਾਰ ਪ੍ਰਚਾਰ ਪ੍ਰਸਾਰ ਤੇ ਪੈਸਾ ਲਾ ਰਹੀ ਹੈ, ਗਲਤ ਲੱਗ ਰਿਹਾ। ਸਰਕਾਰਾਂ ਦੇ ਨੁਮਾਇੰਦੇ, ਸਰਕਾਰਾਂ ਦੇ ਮੰਤਰੀ, ਐਮ ਐਲ ਏ ਬੇਲੋੜੀਆਂ ਸਿਕਿਉਰਿਟੀਆਂ ਲਈ ਫਿਰਦੇ ਆ। ਇਹ ਸਰਕਾਰਾਂ ਵਾਲੇ ਲੋਕ ਰੈਲੀਆਂ ਕਰਦੇ ਆ, ਬੇਵਜ੍ਹਾ ਇਕੱਠ ਕਰਕੇ ਪੰਜਾਬ ਦੇ ਖਜ਼ਾਨੇ ਤੇ ਬੋਝ ਪਾਉਂਦੇ ਆ। ਗੱਲਾਂ ਇਹਨਾਂ ਨੇ ਕਹੀਆਂ ਸੀ, ਔਨ the record ਹੈ ਸਾਰੀਆਂ ਗੱਲਾਂ। ਅੱਜ ਉਹੀ ਤਾਂ ਸਿਆਪਾ ਪਿਆ ਵਾ ਨਾ। ਹੁਣ ਤੁਸੀਂ ਦੇਖੋ, ਮੌੜ ਮੰਡੀ ਦੇ ਵਿੱਚ ਰੈਲੀ ਹੋਈ ਹੈ, ਸਾਰੀ ਸਰਕਾਰੀ ਟਰਾਂਸਪੋਰਟ ਉੱਥੇ ਝੋਂਕਤੀ ਇਹਨਾਂ ਨੇ। ਔਰ ਜਿਹੜੀ ਇਹ ਫਲੈਕਸ ਬੋਰਡਾਂ ਦੀ ਗੱਲ ਹੈ, ਇਹ ਉਹਨਾਂ ਨੂੰ ਵੀ ਪਹਿਲਾਂ ਲੰਘ ਹੋਣਾ। ਇਹ ਤਾਂ ਦੱਸੋ ਵੀ ਕਿਸਾਨ ਨੂੰ ਦਿੱਤਾ ਕੀ ਹੈ ਜਿਹੜਾ ਤੁਸੀਂ ਫਲੈਕਸ ਬੋਰਡ ਲਾ ਲਾ ਵਿਖਾਉਂਦੇ? ਜਿਹਨੇ ਕੁਛ ਕੀਤਾ ਉਹ ਦੱਸਣ ਦੀ ਲੋੜ ਨਹੀਂ ਹੁੰਦੀ, ਉਹ ਤਾਂ ਲੋਕ ਆਪ ਬੋਲਦੇ ਹੁੰਦੇ ਵੀ ਇਹਨੇ ਕੀਤਾ ਹੈ ਕੁਛ। ਔਰ ਜਿਹੜੀ ਸਿਕਿਉਰਿਟੀ ਦੀਆਂ ਗੱਲਾਂ ਕਰੀਆਂ ਸੀ, ਅੱਜ ਉਹ ਉਹਨਾਂ ਨੂੰ ਵੱਧ ਸਿਕਿਉਰਿਟੀਆਂ ਇਹਨਾਂ ਕੋਲੇ। ਸੋ ਇਹ ਗੱਲਾਂ ਜਿਹੜੀਆਂ ਕਰਨੀਆਂ ਸੀ, ਕੇਵਲ ਸੱਤਾ ਹਥਿਆਉਣ ਦਾ ਇੱਕ ਜਰੀਆ ਹੁੰਦਾ, ਉਹ ਇਹਨਾਂ ਨੇ ਵੀ ਵਰਤ ਲਿਆ, ਸੱਤਾ ਮਿਲ ਗਈ ਤੋਂ ਬਾਅਦ ਦੇ ਵਿੱਚ ਜਿਹੜਾ ਹੈ ਹਾਲਾਤ ਨੇ ਉਹ ਪਹਿਲਾਂ ਨਾਲੋਂ ਵੀ ਦਰ ਤੋਂ ਬਦਤਰ ਹੈ।
ਇੰਜ ਲੱਗਦਾ ਜਿਵੇਂ ਕਿਸਾਨ ਜਥੇਬੰਦੀਆਂ ਸਰਕਾਰ ਦੇ ਨਾਲ ਰਲ ਕੇ ਚੱਲਦੀਆਂ, ਤਾਲਮੇਲ ਚੰਗੇ ਬਣੇ ਹੋਏ ਆ, ਅੰਦਰ ਖਾਤੇ ਧਰਨੇ ਜ਼ਰੂਰ ਲਾਉਂਦੀਆਂ ਨੇ ਜਥੇਬੰਦੀਆਂ, ਕਿਸਾਨ ਜਥੇਬੰਦੀਆਂ। ਤੁਹਾਡੇ ਵੱਲੋਂ ਵੀ ਕਿਹਾ ਗਿਆ ਕਿ ਮੌੜ ਦੇ ਵਿੱਚ ਰੈਲੀ ਦੇ ਵਿੱਚ ਕਿਵੇਂ ਇਹਨਾਂ ਨੇ ਤਾਮਜਾਮ ਤੇ ਲੋਕਾਂ ਦੇ ਪੈਸੇ ਦੀ ਬਰਬਾਦੀ ਕੀਤੀ ਹੈ, ਤੇ ਉੱਥੇ ਕਿਸਾਨ ਜਥੇਬੰਦੀਆਂ ਨੇ ਕਿਉਂ ਵਿਰੋਧ ਨਹੀਂ ਕੀਤਾ, ਕਿਉਂ ਨਹੀਂ ਗਈਆਂ ਕਿਸਾਨ ਜਥੇਬੰਦੀਆਂ?
ਦੇਖੋ, ਗੱਲ ਇਹ ਹੈਗੀ ਹੈ ਵੀ ਸਿਆਸੀ ਜਦੋਂ ਕੋਈ ਵੀ ਇਹੋ ਜਿਹੀ ਪਾਰਟੀ ਕੰਮ ਕਰਦੀ ਹੈ ਨਾ, ਸਾਡੇ ਲੋਕ ਆ ਬੇਸਮਝ, ਵੀ ਉੱਥੇ ਜੇ ਜਾ ਕੇ ਕਿਸਾਨ ਜਥੇਬੰਦੀ ਕੋਈ ਬੋਲੂਗੀ ਤਾਂ ਲੋਕਾਂ ਨੇ ਫੱਟ ਇਹ ਗੱਲਾਂ ਕਹਿ ਦੇਣੀਆਂ ਹੁੰਦੀਆਂ ਜੀ ਇਹ ਤਾਂ ਤੁਹਾਡੇ ਕੋਈ ਏਜੰਡੇ ਹੀ ਨਹੀਂ ਹੈ। ਠੀਕ ਹੈ ਕਿ ਨਹੀਂ? ਜਿੱਥੋਂ ਤੱਕ ਤੁਸੀਂ ਗੱਲ ਕਰੀ ਅੰਦਰ ਖਾਤੇ ਗੱਲਬਾਤ ਚੱਲ ਰਹੀ ਹੈ ਕੋਈ ਜਥੇਬੰਦੀਆਂ ਦੀ, ਵੇਖੋ ਹੋਰਾਂ ਦੀ ਤਾਂ ਮੈਂ ਨਹੀਂ ਦੇ ਸਕਦਾ ਗਰੰਟੀ। ਸਾਡੇ ਤੇ ਤਾਂ ਅਸੀਂ ਪਟਿਆਲੇ ਬੈਠੇ, ਉੱਥੇ ਸਾਨੂੰ ਕੁੱਟ ਕੇ ਠਾਇਆ ਇਹਨਾਂ ਨੇ, ਤੇ ਜੇ ਅਸੀਂ ਰਲ ਕੇ ਚੱਲ ਰਹੇ ਤੇ ਭਗਵੰਤ ਮਾਨ ਨੂੰ ਇਹ ਗੱਲਾਂ ਕਹਿਣ ਦੀ ਕੀ ਲੋੜ ਹੈ ਵੀ ਇਹ ਤਾਂ ਜੀ ਬਿਠਾਏ ਹੋਏ ਹੈ, ਇਹਨਾਂ ਨੂੰ ਦੀ ਬੁਕਿੰਗ ਹੋ ਰਹੀ ਹੈ, ਇਹ ਤਾਂ ਜੀ ਮਤਲਬ ਕਿ ਵੀ ਜਗ੍ਹਾ ਦੇਖ ਕੇ ਧਰਨਾ ਲਾਉਂਦੇ ਆ, ਵਜ੍ਹਾ ਦੇਖ ਕੇ ਨਹੀਂ ਲਾਉਂਦੇ। ਇਹ ਗੱਲਾਂ ਫਿਰ ਸਾਨੂੰ ਜੇ ਅਸੀਂ ਉਹਦੇ ਨਾਲ ਕੋਈ ਅੰਦਰ ਖਾਤੇ ਕੋਈ ਗੱਲ ਕਰਨ ਵਾਲੇ ਹੋਵੇ ਤਾਂ ਹੋਵੇ। ਜੇ ਅਸੀਂ ਇੱਥੇ ਤਿੰਨ ਮਹੀਨਿਆਂ ਦੇ ਬੈਠੇ ਆ ਤੇ ਅੰਦਰ ਖਾਤੇ ਰਲ ਕੇ ਇਹ ਗੱਲਾਂ ਕਰਾਂਗੇ, ਹੋਣਗੀਆਂ ਇਹ। ਜੋ ਜਿਹੜੇ ਅੰਦਰ ਖਾਤੇ ਰਲਣ ਵਾਲੀਆਂ ਦੀ ਸਾਨੂੰ ਨਹੀਂ ਪਤਾ, ਪਰ ਸਾਡੀ ਤਾਂ ਜਿਹੜੀ ਟੱਕਰ ਹੈ ਉਹ ਫਸਵੀਂ ਹੈ। ਹਰ ਦਿਨ ਸਾਡੇ ਤੁਸੀਂ ਪੰਜਾਬ ਦੇ ਵਿੱਚ ਸਾਨੂੰ ਜੇ ਫਰੋਲੋਗੇ ਨਾ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਨੂੰ, ਮੇਰਾ ਖਿਆਲ ਪੰਜਾਬ ਦਾ ਕੋਈ ਐਸਾ ਜ਼ਿਲ੍ਹਾ ਨਹੀਂ ਹੋਊਗਾ ਜਿੱਥੇ ਪ੍ਰੋਗਰਾਮ ਚੱਲਦਾ ਨਾ। ਡਟ ਕੇ ਵਿਰੋਧ ਕਰ ਰਹੇ ਹਾਂ, ਡਟ ਕੇ ਲੜੇ ਹੋਏ ਹਾਂ, ਖੜੇ ਹਾਂ ਖਿਲਾਫ ਇਹਨਾਂ ਦੇ।
ਨਹੀਂ, ਅੱਜ ਤੁਹਾਨੂੰ ਅੱਜ ਤਿੰਨ ਮਹੀਨੇ ਹੋ ਗਏ ਤੁਹਾਨੂੰ ਧਰਨੇ ਤੇ ਬੈਠਿਆ ਹੋਇਆ, ਅੱਜ ਧਰਨੇ ਦੀ ਕਹਿ ਰਹੇ ਆ ਸਮਾਪਤੀ ਆ, ਅੱਜ ਧਰਨੇ ਤੁਹਾਡੇ ਖਾਤਿਆਂ 'ਚ ਪੈਸੇ ਪਾ ਦਿੱਤੇ?
ਨਹੀਂ ਨਹੀਂ, ਸਮਾਪਤੀ ਨਹੀਂ ਹੈ। ਨਾ ਅੱਜ ਖਾਤਿਆਂ 'ਚ ਪੈਸੇ ਪਏ ਹੈ, ਨਾ ਧਰਨੇ ਦੀ ਸਮਾਪਤੀ ਹੈ। ਧਰਨਾ ਚੱਲੂਗਾ। ਧਰਨਾ ਕੀ ਸੀ, ਸਾਨੂੰ ਤਿੰਨ ਮਹੀਨੇ ਹੋ ਗਏ ਚੱਲਦੇ ਨੂੰ। ਅੱਜ ਸਾਡਾ ਪ੍ਰੋਗਰਾਮ ਦਿੱਤਾ ਹੋਇਆ ਸੀ ਵੀ ਅੱਜ ਅਸੀਂ ਰੋਡ ਬਲੌਕ ਕਰਾਂਗੇ, ਕਿਉਂਕਿ ਸਾਡੇ ਤੇ ਪਹਿਲਾਂ ਇੱਕ ਮਹੀਨਾ ਕੰਮ ਦਾ ਸਮਾਂ ਚੱਲਿਆ ਜ਼ਿਆਦਾ। ਸਾਡੀ ਜਥੇਬੰਦੀ ਦੇ ਹਰ ਰੋਜ਼ ਨਵੇਂ ਪ੍ਰੋਗਰਾਮ ਹੈ। ਕਿਸਾਨਾਂ ਕੋਲੇ ਵਿਹਲ ਨਹੀਂ ਸੀ, ਝੋਨਾ ਵੇਚਿਆ ਮਹੀਨੇ 'ਚ, ਹਾੜੀ ਦੀ ਬਿਜਾਈ ਕੀਤੀ, ਪਰਾਲੀ ਦੇ ਮਸਲੇ ਸੀ, ਉਹਨਾਂ ਤੇ ਲੜਾਈਆਂ ਲੜੀਆਂ, ਸਾਡੇ ਕੋਲੇ ਵਿਹਲ ਨਹੀਂ ਸੀ। ਅੱਜ ਹੁਣ ਅਸੀਂ ਪ੍ਰੋਗਰਾਮ ਦਿੱਤਾ ਹੋਇਆ ਸੀ ਅੱਜ ਦਾ, ਅੱਜ ਅਸੀਂ ਰੋਡ ਬਲੌਕ ਕਰਾਂਗੇ। ਤਾਂ ਕੱਲ੍ਹ ਜੋ ਕੱਲ੍ਹ ਜ਼ਿਲ੍ਹੇ ਦੇ ਡੀਸੀ ਸਾਹਿਬ ਨੇ ਸਾਡੇ ਨਾਲ ਚਾਰ ਵਜੇ ਮੀਟਿੰਗ ਕੀਤੀ, ਉੱਥੇ ਸਾਨੂੰ ਇਹ ਵਿਸ਼ਵਾਸ ਦਵਾਇਆ ਵੀ ਦਸ ਜਨਵਰੀ ਤੱਕ ਸਾਰੇ ਦਾ ਇੱਕ ਪੈਸੇ ਪੈਸਾ ਜਿਹੜਾ ਮੁਆਵਜ਼ੇ ਦਾ ਤੁਹਾਡਾ ਤੁਹਾਡੇ ਖਾਤਿਆਂ 'ਚ ਆਜੂ। ਔਰ ਉਹਨੂੰ ਗੱਲ ਇਹ ਕਹਿ ਕੇ ਆਏ ਆ, ਦਸ ਜਨਵਰੀ ਤੁਹਾਡੀ ਹੈ, ਗਿਆਰਾਂ ਤੇ ਬਾਰਾਂ ਸਾਡੀ ਹੋਊਗੀ। ਉਸ ਤੋਂ ਬਾਅਦ ਫਿਰ ਅਸੀਂ ਕਿਸੇ ਰੇਲਵੇ ਟਰੈਕ ਤੇ ਬਹਿ ਗਏ, ਕਿਸੇ ਰੋਡ ਤੇ ਬਹਿ ਗਏ, ਫਿਰ ਤੁਸੀਂ ਆਖੋ ਵੀ ਤੁਸੀਂ ਤਾਂ ਵਜ੍ਹਾ ਦੇਖ ਕੇ ਨਹੀਂ ਲਾਉਂਦੇ, ਜਗ੍ਹਾ ਦੇਖ ਕੇ ਲਾਉਂਦੇ ਆ, ਉਹਦੀ ਜ਼ਿੰਮੇਵਾਰੀ ਤੁਹਾਡੀ ਹੋਊਗੀ। ਇਹ ਧਰਨਾ ਚੱਕਿਆ ਨਹੀਂ ਗਿਆ, ਐਂ ਚੱਲੂਗਾ ਜਿਵੇਂ ਚੱਲ ਰਿਹਾ, ਜਦੋਂ ਤੱਕ ਇਹ ਮੁਆਵਜ਼ੇ ਦਾ ਪੈਸਾ ਪੈਸਾ ਕਿਸਾਨਾਂ ਦੇ ਖਾਤੇ 'ਚ ਨਹੀਂ।
ਉਹ ਕਹਿੰਦੇ ਕਿ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ, ਉਹਨਾਂ ਦੇ ਵਿੱਚ ਵਿਰੋਧੀਆਂ ਦੇ ਬੰਦੇ ਬੈਠੇ ਹੋਏ ਆ, ਉਹ ਧਰਨੇ ਲਵਾਉਂਦੇ ਆ ਤੇ ਉਹੀ ਧਰਨੇ ਲਗਵਾਉਂਦੇ ਆ, ਉਹੀ ਧਰਨਿਆਂ ਤੇ ਵੱਧ ਬਹਿੰਦੇ ਆ। ਇਹ ਕਹਿੰਦੇ ਆਏ ਦਿਨ ਬੈਠ ਜਾਂਦੇ ਆ, ਇਹਨਾਂ ਨੂੰ ਬੰਦਾ ਨਹੀਂ ਲੱਭਣਾ ਇਕੱਠੇ ਕਰਨ ਦੇ ਲਈ, ਬਸ ਥੋੜਾ ਸਮਾਂ ਹੀ ਲੱਗੇਗਾ ਹੁਣ। ਕਹਿੰਦੀ
ਵੇਖੋ, ਗੱਲ ਜਿਹੜੀ ਇਹ ਹੈਗੀ, ਇਹ ਤਾਂ ਕੋਈ ਅੱਜ ਦੀ ਗੱਲ ਥੋੜ੍ਹਾ ਹੈ। ਪਹਿਲਾਂ ਜਿਹੜੀਆਂ ਸਰਕਾਰਾਂ ਸੀ, ਜੇ ਤਾਂ ਕਾਂਗਰਸ ਦੀ ਸਰਕਾਰ ਉਹਦੇ ਖਿਲਾਫ ਐਜੀਟੇਸ਼ਨ ਕਰਤੀ ਕਿਸੇ ਨੇ, ਇਹ ਜੀ ਅਕਾਲੀ ਦਲ ਦੇ ਭੇਜੇ ਹੋਏ ਆ। ਜੇ ਅਕਾਲੀ ਦਲਾਂ ਦੇ ਵਾਲੇ ਦੀ ਸਰਕਾਰ ਹੈ ਤੇ ਉਹਨਾਂ ਦੇ ਖਿਲਾਫ ਕਿਸੇ ਨੇ ਕੋਈ ਲੜਾਈ ਸ਼ੁਰੂ ਕਰਤੀ, ਕਾਂਗਰਸ ਦਾ ਭੇਜਿਆ ਹੋਇਆ। ਕਿਉਂਕਿ ਜਦੋਂ ਲੋਕਾਂ ਦੀ ਸਮੱਸਿਆ ਦਾ ਹੱਲ ਨਾ ਨਾ ਕਰਨਾ ਹੋਵੇ, ਲੋਕਾਂ ਦੀ ਸਮੱਸਿਆ ਦਾ ਕੋਈ ਜਵਾਬ ਨਾ ਨਾ ਹੋਵੇ ਕੋਲੇ, ਉਦੋਂ ਇਹ ਗੱਲਾਂ ਕਹਿਣੀਆਂ ਸੌਖੀਆਂ ਹੁੰਦੀਆਂ। ਅੱਜ ਉਹੀ ਕੁਛ ਇਹ ਕਹਿ ਰਿਹਾ, ਇਹ ਤਾਂ ਦੂਜੀਆਂ ਪਾਰਟੀਆਂ ਦੇ ਬਿਠਾਏ ਹੋਏ ਆ। ਤੇ ਜਿਹੜੀ ਇਹ ਗੱਲ ਹੈ ਵੀ ਇਹ ਕਹਿੰਦੇ ਵੀ ਬੰਦਾ ਨਹੀਂ ਥਿਆਉਣਾ ਇਹਨਾਂ ਨੂੰ, ਸਰਾਭੇ ਦੇ ਵਿੱਚ ਇਕੱਠ ਕਰਕੇ ਇਹ ਕੱਢੀ ਇਕੱਲੀ ਸਾਡੀ ਜਥੇਬੰਦੀ, ਔਰ ਉੱਥੋਂ ਦੇ ਲੋਕਾਂ ਦਾ ਮੰਨਣਾ ਵੀ ਇਸ ਸਟੇਡੀਅਮ ਦੇ ਵਿੱਚ ਐਡਾ ਇਕੱਠ ਕਿਸੇ ਤੋਂ ਨਹੀਂ ਹੋਇਆ। ਆ ਦੋ ਜਨਵਰੀ ਨੂੰ ਮਾਝੇ ਦੇ ਵਿੱਚ ਜੰਡਿਆਲਾ ਗੁਰੂ ਰੈਲੀ ਹੋਣ ਜਾ ਰਹੀ ਹੈ, ਛੇ ਜਨਵਰੀ ਨੂੰ ਬਰਨਾਲੇ ਦੇ ਵਿੱਚ ਮਾਲਵੇ ਦਾ ਇਕੱਠ ਹੋਣਾ ਜਥੇਬੰਦੀਆਂ ਦਾ। ਉਹ ਇਹਨਾਂ ਨੂੰ ਦੱਸ ਦੂਗਾ ਵੀ ਵਾਕਈ ਕੋਈ ਬੰਦਾ ਥਿਆਉਂਦਾ ਜਾਂ ਨਹੀਂ ਥਿਆਉਂਦਾ।
ਚੋਣਾਂ ਦੇ ਦਮਗਜੇ ਮਾਰ ਰਹੀਆਂ ਨੇ, ਲੋਕ ਸਭਾ ਚੋਣਾਂ ਆ ਰਹੀਆਂ ਨੇ ਬਾਈ ਜੀ, ਜਥੇਬੰਦੀਆਂ ਧਰਨੇ ਲਾ ਰਹੀਆਂ ਨੇ ਆਪਣੇ ਮੁਆਵਜ਼ੇ ਲੈਣ ਦੇ ਲਈ। ਲੋਕਾਂ ਦੀਆਂ ਮੁਸ਼ਕਲਾਂ ਜਿਉਂਦੀਆਂ ਤਿਉਂ ਨੇ। ਬਾਨਵੇਂ ਐਮਐਲਏ ਜਿਤਾਏ ਸੀ, ਲੋਕਾਂ ਦਾ ਕੁਝ ਫਾਇਦਾ ਹੋਇਆ, ਭਲਾ ਹੋਇਆ, ਸਰਕਾਰ ਨਵੀਂ ਆਈ ਸੀ?
ਇਹ ਤੁਹਾਡੇ ਸਾਹਮਣੇ ਹੈ, ਤੁਸੀਂ ਵੀ ਮੀਡੀਆ ਹੈ, ਤੁਹਾਡੇ ਸਾਹਮਣੇ ਹੈ, ਫਾਇਦਾ ਕਿੰਨਾ ਕੁ ਹੋਇਆ? ਜੇ ਫਾਇਦਾ ਹੁੰਦਾ ਹੁੰਦਾ ਧਰਨਾ ਕਿਉਂ ਲੱਗਦੇ, ਧਰਨੇ ਕਿਉਂ ਲੱਗਦੇ? ਫਾਇਦਾ ਤਾਂ ਹੋਣ ਦੀ ਬਜਾਏ ਅੱਗੇ ਨਾਲੋਂ ਗਿਰਾਵਟ ਵੱਲ ਗਏ। ਹੁਣ ਤੁਸੀਂ ਦੇਖ ਲਓ, ਤਹਿਸੀਲਦਾਰ ਪੰਜਾਬ ਦੇ ਵਿੱਚ ਹੜਤਾਲ ਕਰੀ ਬੈਠੇ ਆ, ਲੋਕਾਂ ਦੀਆਂ ਰਜਿਸਟਰੀਆਂ ਵਗੈਰਾ ਦੇ ਕੰਮ ਖੜੇ ਆ। ਤੇ ਇਹ ਵੀ ਤੁਸੀਂ ਵੇਖ ਲਿਓ ਕਿਤੇ ਅੱਗੇ ਪਿੱਛੇ ਆ ਕੇ ਦਫ਼ਤਰ ਦੇ ਸਮਾਂ ਲੰਘਾ ਕੇ ਤੇ ਰਜਿਸਟਰੀਆਂ ਹੁੰਦੀਆਂ ਵੀ ਹੈ, ਉਹ ਕਿਵੇਂ ਹੁੰਦੀਆਂ, ਹੜਤਾਲ ਕਿਉਂ ਹੈ, ਉਹਨੂੰ ਕਿਹਨੇ ਉਹਦਾ ਕੰਟਰੋਲ ਕਰਨਾ, ਉਹਨੂੰ ਕਿਹਨੇ ਰੋਕਣਾ, ਕਿਹਦਾ ਕੀ ਹੱਲ ਹੈ, ਹੜਤਾਲ ਕਿਉਂ ਕੀਤੀ, ਉਹਨਾਂ ਨੂੰ ਸਮਝਣਾ ਉਹ ਸਰਕਾਰ ਦਾ ਨਾ। ਸੋ ਹੋਰ ਸਾਰੇ ਜਿੰਨੇ ਵੀ ਤੁਸੀਂ ਮਸਲੇ ਲੈ ਲਓ, ਲੋਕਾਂ ਨੇ ਇੱਕ ਅੱਕਿਆਂ ਥੱਕਿਆਂ ਨੇ ਫੈਸਲਾ ਲਿਆ ਸੀ। ਅਸਲ ਦਰਅਸਲ ਇਹ ਨਹੀਂ ਹੈ ਵੀ ਜੇ ਕੋਈ ਅੱਜ ਦੀ ਸਰਕਾਰ ਇਹ ਕਰੇ ਵੀ ਭਗਵੰਤ ਮਾਨ ਬਾਹਲਾ ਸਿਆਣਾ ਸੀ ਜਾਂ ਕੋਈ ਕੇਜਰੀਵਾਲ ਤੋਂ ਪ੍ਰਭਾਵਿਤ ਹੋ ਕੇ ਲੋਕਾਂ ਨੇ ਫਤਵਾ ਦਿੱਤਾ ਐਡਾ, ਇਹ ਨਹੀਂ ਹੈ। ਪਝੱਤਰ ਸਾਲਾਂ ਦੇ ਵਿੱਚ ਲੋਕਾਂ ਨੂੰ ਬੁਰੀ ਤਰ੍ਹਾਂ ਸਤਾਇਆ, ਕੁੱਟਿਆ ਤੇ ਲੁੱਟਿਆ ਰਾਜ ਕਰਤਾ ਲੋਕਾਂ ਨੇ। ਇਹ ਆਂਦੇ ਅਸੀਂ ਆਮ ਘਰਾਂ ਦੇ ਬੱਚੇ ਆ ਜਿਹੜੇ ਉੱਠ ਕੇ ਆਏ ਆ, ਤੇ ਲੋਕਾਂ ਨੇ ਇੱਕ ਇਹ ਜ਼ਰੂਰ ਰੱਖੀ ਵੀ ਚਲੋ ਜੇ ਆਏ ਆ, ਕੋਈ ਗੱਲਾਂ ਕਰ ਰਹੇ ਆ, ਤਾਂ ਕੋਈ ਪੰਜਾਬ ਦੇ ਸ਼ਾਇਦ ਕੋਈ ਸੁੱਖ ਦਾ ਸਾਹ ਆਉਣ ਵਾਲਾ ਕੋਈ ਦਿਨ ਆਊਗਾ। ਇਹ ਤਾਂ ਕਰਕੇ ਲੋਕਾਂ ਨੇ ਫਤਵਾ ਦਿੱਤਾ ਸੀ। ਅੱਜ ਇਹ ਬਾਨਵੇਂ ਦੇ ਬਾਨਵੇਂ ਇੱਕ ਬੁੱਤ ਬਣੇ ਵੇ ਆ। ਇਹਨਾਂ ਨੂੰ ਕਿਸੇ ਮਸਲੇ ਦਾ ਕੋਈ ਬੋਲਣਾ, ਕਿਸੇ ਤੇ ਕੋਈ ਹੱਲ ਕਰਨਾ ਕੁਛ ਨਹੀਂ ਹੈ। ਕੇਵਲ ਇਲੈਕਸ਼ਨਾਂ ਪਹਿਲਿਆਂ ਨੂੰ ਦਿੰਦੀਆਂ ਸੀ, ਉਹੀ ਇਹਨਾਂ ਨੂੰ ਦਿੰਦੀਆਂ, ਅਗਲੀਆਂ ਕਿਵੇਂ ਜਿੱਤਣਗੇ, ਕਿਵੇਂ ਝੂਠ ਮਾਰ ਕੇ ਝੂਠ ਨੂੰ ਸੱਚ ਬਣਾ ਕੇ ਕਿਵੇਂ ਜਿੱਤਣਾ, ਉਹ ਉਹ ਗੱਲਾਂ ਇਹ ਚਲਾ ਰਹੇ।
ਤੁਸੀਂ ਹੜਤਾਲ ਦੀ ਗੱਲ ਕੀਤੀ ਕਿ ਅਫਸਰਾਂ ਵੱਲੋਂ ਹੜਤਾਲ ਕੀਤੀ ਗਈ ਹੈ, ਲੋਕ ਖੱਜਲ ਖੁਆਰ ਹੋ ਰਹੇ ਆ, ਕਿ ਕਿਸਾਨ ਜਥੇਬੰਦੀਆਂ ਇਸ ਮੁੱਦੇ ਨੂੰ ਨਹੀਂ ਲੈ ਕੇ ਚੱਲ ਰਹੀਆਂ ਕਿ ਇਹ ਜੋ ਲੋਕਾਂ ਦੀ ਖੱਜਲ ਖੁਆਰੀ ਹੋਈ, ਕਿੰਨਾ ਟਾਈਮ ਲੋਕ ਇੱਥੇ ਆ ਕੇ ਚੱਕਰ ਲਗਾਉਂਦੇ, ਉਹ ਕਿਸਾਨਾਂ ਦੇ ਮੁੱਦੇ ਨਹੀਂ, ਉਹਦੇ ਵਿੱਚ ਕਿਸਾਨ ਨਹੀਂ ਆਉਂਦੇ ਕੀ?
ਜਿਹੜੀ ਗੱਲ ਤੁਸੀਂ ਕਿਸਾਨ ਜਥੇਬੰਦੀਆਂ ਦੇ ਮੁੱਦੇ ਦੀ ਕਰਦੇ ਨਾ, ਅੱਜ ਤੁਸੀਂ ਵੇਖੋ ਵਿਧਾਨ ਸਭਾ ਦੇ ਵਿੱਚ ਬਾਨਵੇਂ ਐਮ ਐਲ ਏ ਇਹਨਾਂ ਦੇ ਆ, ਬਾਕੀ ਤਾਂ ਟੁੱਕ ਮਾਤਰ ਹੀ ਹੈ। ਹੁਣ ਉਹਨਾਂ ਦੇ ਘਪਲੇ ਇਹ ਜੇ ਕਰੇ ਵੇ ਹੈ ਵੀ ਉਹਨਾਂ ਨੂੰ ਆਪੋ ਆਪ ਦਾ ਮਾਸ ਬਚਾਉਣਾ ਔਖਾ ਹੋਇਆ ਵਾ, ਤੇ ਉਹ ਕੀ ਹੈ, ਉਹ ਮੁੱਦਾ ਕੋਈ ਨਹੀਂ ਚੱਕਦੇ। ਅੱਜ ਜੇ ਪੰਜਾਬ ਦੇ ਮੁੱਦੇ ਚੱਕਦੇ ਤਾਂ ਚੱਕਦੀਆਂ ਹੀ ਜਥੇਬੰਦੀਆਂ। ਅੱਜ ਪੰਜਾਬ ਦੇ ਮੁੱਖ ਮੰਤਰੀ ਨੂੰ ਜੇ ਸੇਕ ਲੱਗਦਾ ਇਹ ਗੱਲ ਕਹਿੰਦਾ ਵੀ ਇਹ ਵਜ੍ਹਾ ਦੇਖ ਕੇ ਨਹੀਂ ਧਰਨਾ ਲਾਉਂਦੇ, ਜਗ੍ਹਾ ਦੇਖ ਕੇ ਧਰਨਾ ਲਾਉਂਦੇ ਆ, ਇਹ ਕਿਸੇ ਬੀਜੇਪੀ ਦੇ ਬਿਠਾਏ ਹੋਏ ਹੈ ਜਾਂ ਇਹ ਕੋਈ ਇਹਨਾਂ ਦੀ ਬੁੱਕ ਹੁੰਦੀ ਹੈ, ਗੱਲਾਂ ਤਾਂ ਹੀ ਕਹਿਣੀਆਂ ਪੈਂਦੀਆਂ ਇਹਨਾਂ ਨੂੰ। ਅੱਜ ਜੇ ਮੁੱਦੇ ਚੱਕਦੀਆਂ ਹੀ ਹੈ ਤੇ ਚੱਕਦੀਆਂ ਕੇਵਲ ਜਥੇਬੰਦੀਆਂ, ਜਥੇਬੰਦੀਆਂ ਹੀ ਲੜ ਰਹੀਆਂ। ਜਿੰਨਾ ਕੋਈ ਆ ਮੁਆਵਜ਼ੇ ਦਾ, ਜਿੰਨਾ ਕੋਈ ਲੜ ਰਹੀਆਂ, ਜਿੰਨਾ ਕੁ ਕੇਡਰ ਹੈ, ਲੜੀ ਜਥੇਬੰਦੀਆਂ ਰਹੀਆਂ। ਹੋਰ ਮੁੱਦਾ ਚੱਕ ਕੌਣ ਰਿਹਾ? ਮੁੱਦਾ ਤਾਂ ਚੱਕਣਾ ਅਸੈਂਬਲੀ ਦੇ ਵਿੱਚ ਵਿਰੋਧੀ ਧਿਰ ਨੇ ਹੁੰਦਾ। ਤੁਸੀਂ ਮੈਨੂੰ ਵਿਰੋਧੀ ਧਿਰ ਦੇ ਨੇਤਾ ਦੀ, ਵਿਰੋਧੀ ਧਿਰ ਦੇ ਕਿਸੇ ਵੀ ਆਗੂ ਦੀ ਮੈਨੂੰ ਵਿਖਾ ਦਿਓ ਜੇ ਕੋਈ ਉਹਨਾਂ ਨੇ ਕੁਛ ਕੀਤਾ। ਤਾਂ ਮੁੱਦੇ ਤਾਂ ਜਿਹੜੇ ਚੱਕ ਹੀ ਜਥੇਬੰਦੀਆਂ ਰਹੀਆਂ। ਹੁਣ ਜਿੰਨੇ ਕੁ ਹਰੇਕ ਪਾਸੇ ਗੰਧਾਲ ਹੈ, ਹਰੇਕ ਪਾਸੇ ਕੋਈ ਕੰਟਰੋਲ ਨਹੀਂ, ਬੇਕੰਟਰੋਲਾ ਕੰਮ ਚੱਲ ਰਿਹਾ। ਉਹਨੂੰ ਹੁਣ ਜਥੇਬੰਦੀਆਂ ਨੇ ਤਾਂ ਆਪਦੇ ਕੇਡਰ ਮੁਤਾਬਕ ਉਛਾਲਣਾ ਤੇ ਲਾੜੀ ਜਥੇਬੰਦੀਆਂ ਰਹੀਆਂ।
ਉਹ ਕਹਿੰਦੇ ਕਿ ਲੋਕ ਇਹ ਗੱਲ ਕਹਿ ਰਹੇ ਆ ਕਿ ਵਿਰੋਧੀ ਧਿਰ ਕੀ ਕਰੇਗੀ? ਵਿਰੋਧੀ ਧਿਰ ਤਾਂ ਕਹਿੰਦੇ ਪ੍ਰਧਾਨ ਹੈ ਜਿਹੜੇ ਰਾਜਾ ਵੜਿੰਗ ਜੀ ਬਣਾਏ ਹੋਏ ਨੇ, ਪੰਜਾਬ ਕਾਂਗਰਸ ਨੇ ਜਿਹੜੇ ਬਣਾਏ ਹੋਏ ਨੇ, ਉਹ ਤਾਂ ਬਾਡੀਆਂ ਜੋ ਰਾਜਸਥਾਨ ਚੋਂ ਲਗਵਾਈਆਂ ਸੀ, ਉਹਦੇ ਕਰਕੇ ਭਗਵੰਤ ਮਾਨ ਜਦੋਂ ਇੱਕ ਵਾਰੀ ਸਟੇਜ ਤੋਂ ਕਹਿ ਦਿੰਦਾ ਕਿ ਬਾਡੀਆਂ ਵਾਲੀ ਫਾਈਲ ਆ ਖੋਲ੍ਹ ਦਿੱਤੀ ਜਾਵੇਗੀ, ਚੁੱਪ ਕਰ ਜਾਂਦੇ ਆ। ਪਰ ਕਿਸਾਨ ਜਥੇਬੰਦੀਆਂ ਤੋਂ ਆਸ ਹੈ। ਕਿਸਾਨ ਜਥੇਬੰਦੀਆਂ ਜਿਹੜੇ ਲੋਕਾਂ ਦੇ ਲੋਕਲ ਮੁੱਦੇ ਆ ਉਹਨਾਂ ਨੂੰ ਨਹੀਂ ਦੇਖਦੀਆਂ, ਸਿਰਫ ਕਿਸਾਨੀ ਦੇ ਮੁਆਵਜ਼ੇ ਲਈ ਹੈ ਜਾਂ ਕਿਸਾਨਾਂ ਦੀ ਗੱਲ ਕਰਦੀਆਂ?
ਨਹੀਂ ਨਹੀਂ, ਇਹ ਨਹੀਂ ਹੈਗਾ। ਹੁਣ ਕਿਸਾਨ ਜਥੇਬੰਦੀ ਆ, ਕਿਸਾਨ ਜਥੇਬੰਦੀ ਦਾ ਤਾਂ ਦਾਇਰਾ ਹੈ ਨਾ, ਕੋਈ ਕਿਸਾਨਾਂ ਦਾ ਮਸਲਾ, ਉਦੋਂ ਸਿਵਾਏ ਵੀ ਬਹੁਤ ਸਾਰੇ ਮਸਲੇ ਜਿਹੜੀਆਂ ਚੱਕ ਹੀ ਕਿਸਾਨ ਜਥੇਬੰਦੀਆਂ ਰਹੀਆਂ। ਜਿਹੜੀਆਂ ਬਾਡੀਆਂ ਦਾ ਮਸਲਾ ਇਹ ਤਾਂ ਹੈਗਾ ਹੀ ਹੈ, ਹੁਣ ਉਹ ਮੁੱਦੇ ਚੱਕਦੇ ਕਿਉਂ ਨਹੀਂ? ਤੇ ਇੱਥੇ ਆਪਾਂ ਕਲੀਨ ਚਿੱਟ ਇਹ ਨਵਿਆਂ ਨੂੰ ਵੀ ਨਹੀਂ ਦੇ ਸਕਦੇ ਵੀ ਜੇ ਆਪਾਂ ਕਹੀਏ ਵੀ ਰਾਜੇ ਵੜਿੰਗ ਨੇ ਬਾਡੀਆਂ ਲਵਾ ਲਾਈਆਂ ਤੇ ਉਹ ਜੋ ਉਹ ਉਸ ਮਸਲੇ ਤੋਂ ਡਰਦਾ। ਤੇ।